ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵੱਡਾ ਧਮਾਕਾ, ਵਿਰੋਧੀ ਅਤੇ ਵਿਰੋਧੀ ਪਾਰਟੀਆਂ ਦੇ ਵੱਡੇ ਆਗੂ ਹੋ ਗਏ ਚੁੱਪ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann Punjab ਦੀ ਸਿਆਸਤ ਵਿੱਚ ਖੁਦ ਚੌਕੇ ਛੱਕੇ ਮਾਰਨਗੇ। ਸਮਾਂ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ Bhagwant Mann Arvind kejriwal ਤੋਂ ਪੁੱਛੇ ਬਿਨਾਂ ਨਾ ਤਾਂ ਕਦਮ ਪੁੱਟਦੇ ਸੀ ਅਤੇ ਨਾ ਹੀ ਸੁਪਰੀਮੋ ਅਰਵਿੰਦ kejriwal ਤੋਂ ਬਿਨਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਸਾਹ ਲੈਂਦੇ ਸੀ, ਕਿਉਂਕਿ ਇਸ ਦਾ ਖੁਲਾਸਾ ਖੁਦ ਆਮ ਆਦਮੀ ਪਾਰਟੀ ਦੇ ਕਈ ਵਿਧਾਇਕਾਂ ਅਤੇ ਮੰਤਰੀਆਂ ਨੇ ਕੀਤਾ, ਖਾਸ ਕਰਕੇ ਹਰਮੀਤ ਸਿੰਘ ਪਠਾਨ ਮਾਜਰਾ, ਕੁੰਵਰ ਵਿਜੇ ਪ੍ਰਤਾਪ ਸਿੰਘ, ਬੀਬਾ ਅਨਮੋਲ ਗਗਨ ਮਾਨ, ਰਮਨ ਅਰੋੜਾ, ਕਿ ਭਾਈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਤੋਂ ਬਿਨਾਂ ਪੰਜਾਬ ਦੀ ਸਿਆਸਤ ਵਿੱਚ ਪੱਤਾ ਨਹੀਂ ਹਿਲਦਾ। ਇਵਨ ਦੋ ਪੰਜਾਬ ਦੇ ਵਿੱਚ ਜਿਹੜੇ ਵੀ ਫੈਸਲੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਲਏ ਜਾਂਦੇ ਨੇ, ਉਹ ਸਾਰੇ ਸਕ੍ਰਿਪਟਡ ਨੇ, ਉਹ ਸਾਰੇ ਲਿਖੇ ਲਿਖਾਏ ਆਉਂਦੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਹੋਣਾਂ ਦੇ ਕੋਲੋਂ। ਲੇਕਿਨ ਅੱਜ ਜੋ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕੀਤਾ, ਖੂੰਜੇ ਲਾ ਦਿੱਤਾ ਵਿਰੋਧੀਆਂ ਨੂੰ, ਪਲੱਸ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨੂੰ। ਸ਼ੇਰ ਵਾਂਗੂ ਬੁੱਕਦੇ ਫਿਰਦੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann। ਹੁਣ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੀ ਹੀ ਚੱਲੇਗੀ। ਕੋਈ ਕੰਮ ਪ੍ਰੀ ਪਲਾਨਡ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਰਾਘਵ ਚੱਢਾ, ਸੰਦੀਪ ਪਾਠਕ ਵੱਲੋਂ ਨਹੀਂ ਕੀਤਾ ਜਾਵੇਗਾ। ਪੰਜਾਬ ਦੇ ਵਿੱਚ ਜਿੰਨੇ ਵੀ ਕੰਮ ਹੋਣਗੇ, ਹੁਣ ਪੰਜਾਬ ਦੇ ਮੁੱਖ ਮੰਤਰੀ Bhagwant Mann ਖੁਦ ਚੇਚੇ ਤੌਰ ਤੇ ਵੇਖਣਗੇ। ਕੱਲ੍ਹ ਸੜਕਾਂ ਦਾ ਉਦਘਾਟਨ ਕੀਤਾ ਗਿਆ ਹਲਕਾ ਤਰਨਤਾਰਨ ਤੋਂ, ਨਾ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ ਨਾਮ, ਨਾ ਮਨੀਸ਼ ਸਿਸੋਦੀਆ ਦਾ, ਨਾ ਸਤਿੰਦਰ ਜੈਨ ਦਾ, ਤੇ ਇਹ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕਰ ਕਮਲਾਂ ਦੇ ਨਾਲ ਨੀਂਹ ਪੱਥਰ ਰੱਖਿਆ ਗਿਆ ਅਤੇ ਕੱਲ੍ਹ ਐਲਾਨ ਵੀ ਕੀਤਾ ਗਿਆ ਹਰਮੀਤ ਸਿੰਘ ਸੰਧੂ ਦਾ ਐਜ਼ ਏ ਜਿਮਨੀ ਚੋਣ ਦਾ ਉਮੀਦਵਾਰ ਆਮ ਆਦਮੀ ਪਾਰਟੀ ਵੱਲੋਂ ਹਲਕਾ ਤਰਨਤਾਰਨ ਤੋਂ, ਕਿਉਂਕਿ ਜਿਵੇਂ ਛੇ, ਸੱਤ, ਅੱਠ ਨੂੰ ਜਿਮਨੀ ਚੋਣਾਂ ਦਾ ਬਿਗਲ ਵੱਜ ਜਾਵੇਗਾ, ਉਸ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਨੂੰ ਭਾਜੜਾਂ ਪੈ ਗਈਆਂ ਨੇ ਕਿ ਕਿਹੜਾ ਉਮੀਦਵਾਰ ਆਪਣੀ ਪਾਰਟੀ ਤੋਂ ਉਤਾਰਿਆ ਜਾਵੇ। ਕੱਲ੍ਹ ਨਾ ਤਾਂ ਅਰਵਿੰਦ kejriwal, ਨਾ ਮਨੀਸ਼ ਸਿਸੋਦੀਆ, ਨਾ ਸਤਿੰਦਰ ਜੈਨ, ਨਾ ਰਾਘਵ ਚੱਢਾ ਅਤੇ ਨਾ ਸੰਦੀਪ ਪਾਠਕ ਸਟੇਜ ਤੇ ਦਿਸੇ। ਪੰਜਾਬ ਦੇ ਵਿਧਾਇਕ ਸੀ, ਪੰਜਾਬ ਦੇ ਮੰਤਰੀ ਸੀ ਅਤੇ ਉਹਨਾਂ ਦੇ ਵਿਚਕਾਰ ਸੀ ਪੰਜਾਬ ਦੇ ਮੁੱਖ ਮੰਤਰੀ Bhagwant Mann। ਕੱਲ੍ਹ ਜਿਨ੍ਹਾਂ ਨੇ ਪੰਜਾਬ ਦੀਆਂ ਸੜਕਾਂ ਨੂੰ ਲੈ ਕੇ ਹਲਕਾ ਤਰਨਤਾਰਨ ਦੇ ਵਿੱਚ ਨੀਂਹ ਰੱਖ ਨੀਂਹ ਪੱਥਰ ਰੱਖਿਆ ਅਤੇ ਦੂਸਰੇ ਪਾਸੇ ਹਰਮੀਤ ਸਿੰਘ ਹਰਮੀਤ ਸਿੰਘ ਸੰਧੂ ਦਾ ਜਿਮਨੀ ਚੋਣ ਨੂੰ ਲੈ ਕੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਵੀ।
ਅਰਵਿੰਦ kejriwal ਨੂੰ ਜਿਹੜਾ ਹੈ ਛਿੱਕੇ ਟੰਗ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਨਾ ਤਾਂ ਅਰਵਿੰਦ kejriwal ਨੂੰ ਬਣਾਇਆ, ਨਾ ਇੰਚਾਰਜ ਮਨੀਸ਼ ਸਿਸੋਦੀਆ ਨੂੰ, ਨਾ ਸਤਿੰਦਰ ਜੈਨ ਨੂੰ। ਇੰਜ ਲੱਗਦਾ ਹੈ ਜਿਵੇਂ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਛੁੱਟੀ ਕਰ ਦਿੱਤੀ ਹੋਵੇ। ਤੇ ਦੂਸਰੇ ਪਾਸੇ ਜਿਵੇਂ ਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਹਰਮੀਤ ਸਿੰਘ ਸੰਧੂ ਨੂੰ ਤਰਨਤਾਰਨ ਦੀ ਜਿਮਨੀ ਚੋਣ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਭੰ ਭਾਜੜ ਪੈ ਗਈ ਜਿੰਨੇ ਵੀ ਭਮੱਕੜ ਸੀ ਆਮ ਆਦਮੀ ਪਾਰਟੀ ਦੇ। ਇੱਕ ਸਮਾਂ ਸੀ ਜਦੋਂ ਆਮ ਆਦਮੀ ਪਾਰਟੀ ਦੇ ਭਮੱਕੜ ਵਰਕਰ ਅਤੇ ਵੱਡੇ ਆਗੂ ਹਰਮੀਤ ਸਿੰਘ ਸੰਧੂ ਦਾ ਵਿਰੋਧ ਕਰਦੇ ਸੀ ਨਸ਼ਾ ਤਸਕਰੀ ਨੂੰ ਲੈ ਕੇ। ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਇਵਨ ਦੋ ਹਰਮੀਤ ਸਿੰਘ ਸਿੱਧੂ ਦੇ ਕਨੈਕਸ਼ਨ ਦੱਸੇ ਗਏ ਸੀ ਬਿਕਰਮ ਮਜੀਠੀਆ ਦੇ ਨਾਲ, ਜੋ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨੇ। ਇਸ ਦੇ ਬਾਵਜੂਦ ਵੀ ਹਰਮੀਤ ਸਿੰਘ ਸੰਧੂ ਨੂੰ ਜਿਮਨੀ ਚੋਣ ਲਈ ਹਲਕਾ ਤਰਨਤਾਰਨ ਤੋਂ ਚੋਣ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਤਾਰ ਦਿੱਤਾ ਗਿਆ। ਇਸ ਦਾ ਵਿਰੋਧ ਜਿਹੜਾ ਹੈ ਵੱਡੇ ਪੱਧਰ ਤੇ ਹੋ ਰਿਹਾ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਇੱਕ ਪਾਸੇ ਠਿੱਬੀ ਲਾਈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, Manish Sisodia, Satyendar Jain, Raghav Chadha ਅਤੇ ਸੰਦੀਪ ਪਾਠਕ ਨੂੰ। ਇੰਜ ਲੱਗਦਾ ਹੈ ਜਿਵੇਂ ਪੰਜਾਬ ਦੇ ਮੁੱਖ ਮੰਤਰੀ Bhagwant Mann Punjab ਤੋਂ ਜਿੰਨੇ ਵੀ ਪੰਜਾਬ ਦੇ ਹਿੱਤਾਂ ਦੇ ਲਈ ਜਿੰਨੇ ਵੀ ਫੈਸਲੇ ਲੈਣ ਜਾ ਲੈ ਜਾਣਗੇ, ਉਸ ਦਾ ਫੈਸਲਾ, ਉਸ ਦੇ ਐਲਾਨ ਪੰਜਾਬ ਦੇ ਮੁੱਖ ਮੰਤਰੀ Bhagwant Mann ਖੁਦ ਕਰਨਗੇ। ਦੂਸਰੇ ਪਾਸੇ ਦਿੱਲੀ ਲੌਬੀ ਵਾਲਿਆਂ ਨੂੰ ਡਰ ਵੀ ਹੈ ਕਿ ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਨੇ ਕਿਹਾ ਕਿ ਸਾਮ, ਦਾਮ, ਦੰਡ, ਲੜਾਈ ਝਗੜੇ, ਸੱਚ ਝੂਠ ਕਰਕੇ ਜਿਹੜਾ ਹੈ ਚੋਣ ਜਿੱਤੀ ਜਾਣੀ ਚਾਹੀਦੀ ਹੈ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀਆਂ, ਇਸ ਕਰਕੇ ਪੰਜਾਬ ਦੇ ਲੋਕਾਂ ਤੋਂ ਦਿੱਲੀ ਦੇ ਲਾਲੇ ਸੁਪਰੀਮੋ ਅਰਵਿੰਦ kejriwal, Manish Sisodia ਅਤੇ ਸਤਿੰਦਰ ਜੈਨ ਨੂੰ ਪਿੰਡਾਂ ਵਾਲੇ ਕਿਸਾਨਾਂ ਦਾ, ਲੋਕਾਂ ਦਾ ਡਰ ਵੀ ਲੱਗਣ ਲੱਗ ਪਿਆ ਹੈ ਕਿ ਜਿਵੇਂ ਆ ਵਿਰੋਧੀ ਪਾਰਟੀਆਂ ਨੂੰ ਭਾਜੜਾਂ ਪਈਆਂ ਸੀ ਦੋ ਹਜ਼ਾਰ ਸਤਾਈ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਨਾ ਹੋਵੇ ਕਿਤੇ ਸਾਡੀ ਰੇਸ ਚੈੱਕ ਕਰਨ ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ। ਇਸ ਕਰਕੇ ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਉਹਨਾਂ ਨੂੰ ਅੰਦਰੋਂ ਅੰਦਰੀ ਵਰਜ ਦਿੱਤਾ ਹੈ, ਮਨਾ ਕਰ ਦਿੱਤਾ ਹੈ ਕਿ ਹੁਣ ਮੈਂ ਪੂਰਾ ਜਿਹੜਾ ਤਾਮ ਝਾਮ ਹੈ ਝੋਕਾਂਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਅਤੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪੰਜਾਬ ਦੇ ਵਿਕਾਸ ਲਈ। ਧੰਨਵਾਦ।